اوو ويه ਸ਼ਰੀਮ ਬੁਖਸਰ ਸਾਹਿਬ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਸ ਚ ਮਿਤੀ 2 ਤਰੀਕ तकरीबन ਸ਼ਾਮ ਨੂੰ 5:00 ਵਜੇ ਦੇ ਅਰਾਊਂਡ ਸਾਡੀ ਸੀਆਈਏ 2 ਸੀਆਈਏ ਮਲੋੜ ਦੀ ਟੀਮ ਰੂਟੀਨ ਪੈਟਰੋਲਿੰਗ ਕਰ ਰਹੀ ਸੀ ਜਿਸ ਦੌਰਾਨ ਇਹਨਾਂ ਨੂੰ ਦੋ ਸ਼ੱਕੀ ਬੰਦੇ ਮੋਟਰਸਾਈਕਲ ਤੇ ਆnde ਵਿਸੇ ਤੇ ਜਿਨ੍ਹਾਂ ਦੀ ਤਲਾਸ਼ੀ ਲੈਣ ਪਰ ਉਹਨਾਂ ਪਾਸੋਂ 3 ਕਿਲੋ 208 ਗ੍ਰਾਮ ਅਫੀਮ ਬਰਾਮਦ ਹੋਈ ਇਹ ਦੋ ਅਕਿਊਜ਼ਡਸ ਅਰੈਸਟ ਕੀਤੇ ਜਤਿੰਦਰ ਸਿੰਘ ਐਬੀਐਸ ਬੱਬੂ ਤੇ ਕੁਲਦੀਪ ਕੁਮਾਰ ਇਹ ਦੋਨੋਂ ਅਰਸ਼ਨਗਰ ਮੁਕਸਰਦੇ ਰਹਿਣ ਵਾਲੇ ਇਹਨਾਂ ਕੋਲੋਂ 3 ਕਿਲੋ 208 ਗ੍ਰਾਮ ਅਫੀਮ ਅਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਹਜੇ ਤਫਤੀਸ਼ ਦੌਰਾਨ ਬੈਕਵਰਡ ਤੇ ਫਾਰਵਰਡ ਲਿੰਕ ਇਹਨਾਂ ਦੇ ਜਿੱਥੋਂ ਲੈ ਕੇ ਆਏ ਨੇ ਤੇ ਕਿੱਥੇ ਇਹਨਾਂ ਨੇ ਦੇਣੀ ਸੀ ਉਹ ਵੀ ਹਜੇ ਤੁਹਾੜੀ ਨਾਲ ਤਫਤੀਸ਼ ਕਰਾਂਗੇ ਨਹੀਂ ਕੋਈ ਪ੍ਰੀਵੀਅਸ ਕ੍ਰਾਈਮ ਰਿਕਾਰਡ ਨਹੀਂ ਕੋਈ ਪ੍ਰੀਵੀਅਸ ਕ੍ਰਾਈਮ ਰਿਕਾਰਡ ਐਸਾ ਨਹੀਂ ਹੈਗਾ ਇੱਕ ਦੋਵੇਂ ਇੱਕ ਤਾਂ ਸ਼ਾਇਦ ਕਿਸੇ ਐਡਵੋਕੇਟ ਦੇ ਨਾਲ ਲੱਗਿਆ ਹੋਇਆ ਤੇ ਦੂਸਰਾ ਕਾਰਾਂ ਦਾ ਡੀਲਰ ਹੈ ਬਾਰੇ ਇਹ ਪਤਾ ਲੱਗਿਆ ਵੀ ਕਿੰਨੇ ਕਿੰਨੇ ਸਰ ਤੋਂ ਇਸ ਕੰਮ ਨਾਲ ਜੁੜੇ ਹੋਏ ਸੀ ਕਿਉਂਕਿ ਰਿਕਵਰੀ ਕਮਰਸ਼ੀਅਲ ਹੈ ਕਾਫੀ ਵੱਡੀ ਹੈ ਬਾਦ ਦੀ ਅਸੀਂ ਪੁੱਛ ਕੇ ਸੀ ਕਰਾਂਗੇ ਇਹਨਾਂ ਦੀ ਡਿਟੇਲ ਤੇ ਰਮਾਨ ਲਿਆ ਅੱਜ ਅਸੀਂ ਅੱਜ ਇਹਨਾਂ ਦੀ ਪੁੱਛਗਿਸ਼ ਕਰਾਂਗੇ ਫਰਦ ਲੱਗ ਗਿਆ ਜੋ ਵੀ ਇਹ ਲਿੰਕ ਆਣਗੇ ਇਹਨਾਂ ਦੇ ਉਹਨਾਂ ਤੇ ਵਰਕਆਊਟ ਕੀਤਾ